ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਹੁੰਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ Punjab ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ? ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ? ਇਨਸਾਫ ਦੀ ਮੰਗ?
ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ
ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ। ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ। ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ। ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਹੁੰਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ Punjab ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ? ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ? ਇਨਸਾਫ ਦੀ ਮੰਗ?
ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ
ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ। ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ। ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ। ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਹੁੰਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ Punjab ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ? ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ? ਇਨਸਾਫ ਦੀ ਮੰਗ?
ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ
ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ। ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ। ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ। ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਹੁੰਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ Punjab ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ? ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ? ਇਨਸਾਫ ਦੇ ਲਈ ਮੰਗ?
ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ ਹੈ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕਾਂ ਲੱਗ।
ਉਹ ਅਸੀਂ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ। ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਦੇਖਿਓ।